ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਪੂਰੇ ਭਾਰਤ ਵਿੱਚ ਬਾਰਾਂ ਤੋਂ ਚਾਰ ਵਜੇ ਤੱਕ ਕੀਤਾ ਗਿਆ ਰੇਲਾਂ ਦਾ ਚੱਕਾ ਜਾਮ। ਹੋਰ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਇਹ ਦੇਸ਼ ਦਾ ਢਿੱਡ
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਇੰਦਰਜੀਤ ਸਿੰਘ ਘਣੀਆ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਫਰੀਦਕੋਟ।
ਭਰਨ ਦੀ ਖਾਤਰ ਆਪਾਂ ਬੈਠੇ ਆ, ਨਹੀਂ ਤਾਂ ਆਪਣਾ ਕਿੱਲਾ ਕਿੱਲਾ ਆਪਦਾ ਕਣਕ ਬੀਜ ਕੇ ਆਪਣਾ ਵੀ ਸਰ ਜਾਊਗਾ।
ਤੇ ਅੱਜ ਕਿਸ ਮਸਲੇ ਤੇ ਆਪਾਂ ਇਕੱਠੇ ਹੋਏ ਆ ਜੀ?
ਪਰ ਲੋਕਾਂ ਦੀ ਸਮਝ ਹੋਣੀ ਜ਼ਰੂਰੀ ਹੈ ਕਿ ਅਸੀਂ ਲੋਕਾਂ ਨੂੰ ਬਚਾਉਣ ਦੇ ਲਈ ਹੈ, ਅਸੀਂ ਲੋਕਾਂ ਦੀ ਲੜਾਈ ਲੜਦੇ ਆ, ਆਪਦੀ ਖੇਤੀ ਲੜਾਈ ਲੜਦੇ ਆ।
ਜਿਹੜਾ ਮਕਸਦ ਹੈ, ਮਕਸਦ ਤਾਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਨੂੰ ਪਤਾ ਹੈ ਵੀ ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਆਪਦੀਆਂ ਹੱਕੀ ਮੰਗਾਂ ਮਨਵਾਉਣ ਲਈ ਜਿਹੜੀਆਂ ਸਰਕਾਰ ਨੇ ਕਮਿਟਮੈਂਟ ਕੀਤੀ ਸੀ, ਆਪਦੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ ਵੀ ਕਿਸਾਨ ਨੂੰ ਕਰਜ਼ ਮੁਕਤ ਕਰਾਂਗੇ, ਸੀ ਟੂ ਪਲੱਸ ਪੰਜਾਹ ਦੇ ਮੁਤਾ- ਮੁਤਾਬਕ ਜਿਨਸਾਂ ਦੇ ਭਾਅ ਦੇਵਾਂਗੇ, ਕਿਸਾਨ ਨੂੰ ਕਰਜ਼ ਮੁਕਤ ਕਰਾਂਗੇ।
ਆਪਾਂ ਨੂੰ ਲੜਾਈ ਲੜਨੀ ਕਿਉਂ ਪੈਂਦੀ ਹੈ? ਜਿਵੇਂ ਪ੍ਰਧਾਨ ਜੀ ਨੇ ਆਖਿਆ ਕਿ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਚੀਨ ਨੂੰ ਜੋੜ ਰਿਹਾ, ਉਹ ਕੱਲਾ ਚੀਨ ਨੂੰ ਜੋੜ ਹੀ ਨਹੀਂ ਰਿਹਾ। ਜਿਹੜੇ ਤੁਹਾਡੇ ਵੀਹ ਵੀਹ ਕਿੱਲਿਆਂ ਦੇ ਟੱਕ ਹੈ, ਤੁਹਾਡੇ ਟੱਕ ਦੇ ਵਿੱਚ ਦੀ ਨਿਕਲਦਾ, ਦੋ ਕਿੱਲੇ ਉੱਧਰ ਬਚਣਗੇ, ਦੋ ਕਿੱਲੇ ਉੱਧਰ ਬਚਣਗੇ, ਨਾ ਤਾਂ ਉੱਧਰ ਪਾਣੀ ਜਾਣਾ, ਨਾ ਉੱਧਰ ਪਾਣੀ ਜਾਣਾ।
ਤੇ ਪਿਛਲੇ ਮੋਰਚੇ 'ਚ ਇਹ ਵੀ ਮੰਨਿਆ ਸੀ ਵੀ ਅਸੀਂ ਐਮ ਐਸ ਪੀ ਤੇ ਗਰੰਟੀ ਕਾਨੂੰਨ ਦੇਵਾਂਗੇ।
ਜਦੋਂ ਪੰਦਰਾਂ ਫੁੱਟ ਉੱਚਾ ਰੋਡ ਬਣ ਗਿਆ, ਜਦੋਂ ਇੱਧਰੋਂ ਹੜ੍ਹ ਆਉਣਗੇ ਤਾਂ ਇੱਧਰਲੀ ਫਸਲ ਆਟੋਮੈਟਿਕ ਹੀ ਮਰ ਜਾਣੀ ਹੈ।
ਉਹਨਾਂ ਹੱਕੀ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਲੈ ਕੇ ਦਿੱਲੀ ਵੱਲ ਨੂੰ ਵਧੇ ਹੋਏ ਆ।
ਤੁਸੀਂ ਨਾ ਚਾਹੁੰਦਿਆਂ ਹੋਇਆਂ ਵੀ ਜ਼ਮੀਨ ਸਰਕਾਰ ਨੂੰ ਮੱਲੋਂ ਮੱਲੀ ਦੇਣੀ ਹੈ, ਜੇ ਭਾਰਤਮਾਲਾ ਵਰਗੇ ਪ੍ਰੋਜੈਕਟਾਂ ਦਾ ਵਿਰੋਧ ਨਾ ਕੀਤਾ ਤਾਂ
ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮੋਰਚੇ ਲੱਗੇ ਹੋਏ ਆ। ਭਾਰਤ ਸਰਕਾਰ ਨੇ ਸਾਡੇ ਸੈਂਕੜੇ ਕਿਸਾਨ ਗੋਲੀਆਂ ਸਿੱਧੀਆਂ ਮਾਰ ਕੇ ਸ਼ਹੀਦ ਕੀਤੇ ਹੈ, ਜ਼ਖਮੀ ਕੀਤੇ ਹੈ ਔਰ ਅਸੀਂ ਦਿੱਲੀ ਵੱਲ ਵਧਣ ਤੋਂ ਸਾਡੇ ਤੇ ਸਖਤ ਰੋਕਾਂ ਲਾਈਆਂ ਹੋਈਆਂ, ਸਿੱਧੀਆਂ ਗੋਲੀਆਂ ਵਰ ਰਹੀਆਂ।
ਆਪਾਂ ਚੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਚੜ੍ਹਨ ਤਾਂ ਆਪਾਂ ਨੂੰ ਸੜਕਾਂ ਤੇ ਨਹੀਂ ਦਿੰਦੇ। ਆਪਣਾ ਹੱਕ ਆ ਪੰਜਾਬ ਹਰਿਆਣੇ ਦਾ, ਸੜਕਾਂ ਉੱਥੇ ਰੋਕ ਦੀਆਂ ਇਹਨਾਂ ਨੇ ਤੇ ਭਾਰਤਮਾਲਾ ਪ੍ਰੋਜੈਕਟਾਂ ਤੇ ਆਪਾਂ ਨੂੰ ਕਿਹਨੇ ਚੜ੍ਹਨ ਦੇਣਾ?
ਉੱਥੇ ਸਾਡੇ ਮੋਰਚੇ ਲੱਗੇ ਹੋਏ ਆ। ਉਹਨਾਂ ਸਾਡੇ ਮੋਰਚਿਆਂ ਦਾ ਕਿਸਾਨ ਪਲੇਟਫਾਰਮ ਦਾ ਪ੍ਰੋਗਰਾਮ ਸੀ।
ਹਰਿਆਣੇ 'ਚ ਇੱਕ ਸੌ ਚੁਤਾਲੀ ਵਰਗੀਆਂ ਧਾਰਾਂ ਲਾਤੀਆਂ ਵੀ ਰੇਲਾਂ ਰੋਕਣਗੇ ਕਿਸਾਨ, ਇਹਨਾਂ ਨੂੰ ਰੇਲਾਂ ਨਾ ਰੋਕਣ ਦਿਓ, ਚਾਰ ਬੰਦੇ ਇਕੱਠੇ ਨਾ ਹੋਣ ਦਿਓ, ਨਹੀਂ ਤਾਂ ਆਪਣੇ ਸਰਕਾਰ ਦਾ ਕਾਨੂੰਨ ਹੈ ਕਿ ਭਾਰਤਮਾਲਾ।
ਅੱਜ ਦਸ ਤਰੀਕ ਨੂੰ ਅਸੀਂ ਪੂਰੇ ਭਾਰਤ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਦੇ ਮੁਕੰਮਲ ਚੱਕੇ ਜਾਮ ਕਰਨੇ ਸੀ, ਉਹ ਕਰੇ ਹੋਏ।
ਪ੍ਰਧਾਨ ਜੀ, ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਐਮਐਸਪੀ ਜਿਹੜੀ ਹੈ ਉਹ ਲਾਗੂ ਕਰਨ ਦਾ ਜਿਹੜਾ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ, ਉਹਦੇ ਚੋਂ ਮੁੱਕਰਨ ਦਾ ਕੀ ਕਾਰਨ ਰਿਹਾ?
ਉਹਦੇ 'ਚ ਮੁਕਰਨ ਦਾ ਕਾਰਨ ਉਹੀ ਦੱਸ ਸਕਦੇ ਆ ਜੀ, ਪਰ ਅਸੀਂ ਤਾਂ ਨੇ ਵੀ ਜਿਹੜੀਆਂ ਤੇਈ ਫਸਲਾਂ ਦੇ ਉੱਤੇ ਹੀ ਸਾਨੂੰ ਐਮ ਐਸ ਪੀ ਮਿਲੇ ਤਾਂ ਜਿਹੜਾ ਸਰਕਾਰ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਹੈ ਉਹ ਤਾਂ ਹੀ ਹੋਏਗੀ ਨਾ ਜੇ ਉਹਨਾਂ ਦੇ ਹੁਣ ਕਿਸਾਨ ਨੇ ਮੂੰਗੀ ਬੀਜ ਲਈ ਤਾਂ ਜੇ ਉਹਨੂੰ ਪਤਾ ਵੀ ਇਹਦਾ ਭਾਅ ਮਿਲ ਜਾਣਾ, ਮੈਂ ਝੋਨੇ ਦੇ ਬਰਾਬਰ ਜਾਂ ਮੈਂ ਕਣਕ ਦੇ ਬਰਾਬਰ ਜਿਹੜੀ ਕੋਈ ਫਸਲ ਬਟਵੀਂ ਬੀਜੀ ਹੈ ਵੀ ਮੈਨੂੰ ਉਹਦੀ ਉਨੀ ਆਮਦਨ ਹੋ ਜੂਗੀ, ਤਾਂ ਉਹ ਕਿਸਾਨ ਕਰੂਗਾ। ਇਸ ਵਾਸਤੇ ਅਸੀਂ ਆਨੇ ਵੀ ਸਾਰੀਆਂ ਦੀਆਂ ਸਾਰੀਆਂ ਫਸਲਾਂ ਉੱਤੇ ਐਮ ਐਸ ਪੀ ਦਿਓ ਤਾਂ ਕਿ ਕਿਸਾਨ ਡਿਵਰਸੀਫਿਕੇਸ਼ਨ ਵਾਲੇ ਪਾਸੇ ਵੀ ਆ ਸਕੇ।
ਨਹੀਂ ਪ੍ਰਧਾਨ ਜੀ, ਪੰਜ ਫਸਲਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਉਹ ਪੰਜਾਬ 'ਚ ਹੁੰਦੀਆਂ, ਜਿਹੜੀਆਂ ਤੇਈ ਫਸਲਾਂ ਵਿੱਚੋਂ ਕੁਝ ਫਸਲਾਂ ਪੰਜਾਬ 'ਚ ਹੁੰਦੀਆਂ ਹੀ ਨਹੀਂ।
ਨਹੀਂ ਹੁੰਦੀਆਂ, ਫਿਰ ਕਿਸਾਨ ਤਾਂ ਸਾਰੇ ਭਾਰਤ ਦਾ ਨਾ ਜੀ, ਅਸੀਂ ਸਾਰੇ ਭਾਰਤ ਦੀ ਲੜਾਈ ਲੜ ਰਹੇ ਹਾਂ, ਨਾ ਕਿ ਅਸੀਂ ਇਕੱਲੇ ਪੰਜਾਬ ਜਾਂ ਹਰਿਆਣੇ ਦੀ।
ਫਿਰ ਸਾਰੇ ਭਾਰਤ ਦਾ ਕਿਸਾਨ ਕਿਉਂ ਉੱਥੇ ਨਹੀਂ ਪਹੁੰਚਿਆ ਬਾਰਡਰ ਤੇ?
ਸਾਰੇ ਭਾਰਤ ਦਾ ਕਿਸਾਨ ਪਹੁੰਚਿਆ ਸੀਗਾ, ਉਹਨਾਂ ਨੂੰ ਦਬਾ ਲਿਆ ਗਿਆ ਜੀ ਪਿੱਛੇ, ਉਹਨਾਂ ਨੂੰ ਰੋਕ ਕੇ ਨਾ, ਜਿਵੇਂ ਅਸੀਂ ਪੰਜਾਬ ਹਰਿਆਣੇ ਦੇ ਕਿਸਾਨ ਜਿਵੇਂ ਇਕੱਠੇ ਹੈ, ਉਹਨੇ ਉਹ ਵਿਚਾਰੇ ਉਹਨਾਂ ਉਨੀ ਹਲੇ ਪਾਵਰ ਦੇ ਵਿੱਚ ਉਹ ਹੈ ਨਹੀਂ, ਉਹ ਆਏ ਸੀ ਪਰ ਉਹਨਾਂ ਨੂੰ ਰੋਕ ਲਿਆ ਗਿਆ ਪਿੱਛੇ।
ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਦਮਨਕਾਰੀ ਨੀਤੀਆਂ ਅਪਣਾ ਰਹੀ ਹੈ?
ਹਾਂਜੀ, ਦਮਨਕਾਰੀ ਨੀਤੀਆਂ ਹੀ ਅਪਣਾ ਰਹੀ। ਵੇਖੋ ਕੀ ਹੋਇਆ ਉੱਥੇ ਖਨੌਰੀ ਬਾਰਡਰ 'ਤੇ, ਇੱਕ ਗੋਲੀ ਚਲਾ ਕੇ ਕਿਸਾਨ ਦਾ ਪੁੱਤ ਮਾਰਿਆ। ਦੇਖੋ ਨਾ ਪੁੱਤ ਕਰੋੜਾਂ ਅਰਬਾਂ ਨਾਲ ਨਹੀਂ ਮਿਲਦੇ, ਅਤੇ ਇਹ ਇਹ ਸਾਰੀਆਂ ਗੱਲਾਂ ਸਾਬਤ ਕਰਦੀਆਂ ਕਿ ਸਰਕਾਰ ਕਿਸਾਨੀ ਪ੍ਰਤੀ ਜਾਂ ਸਾਡੇ ਪੰਜਾਬ ਪ੍ਰਤੀ ਇਹ ਇਹਨਾਂ ਦੀ ਨੀਤੀ ਚੰਗੀ ਨਹੀਂ ਹੈ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।